ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇੱਕ ਵਾਰ ਫਿਰ ਤੋਂ ਪੰਜਾਬੀਆਂ ਦੇ ਮੁਤਲਕ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿਸ ਨੇ ਇੱਕ ਵਾਰ ਫਿਰ ਤੋਂ ਪੰਜਾਬੀਆਂ ਨੂੰ ਸ਼ਰਮਸਾਰ ਕੀਤਾ ਹੈਗਾ ਹੈ। ਦੋ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਹੈ। ਦਰਅਸਲ Amazon ਦੇ ਲੋਡ ਜਿਹੜੇ ਨੇ ਇਹਨਾਂ ਦੇ ਘਰਾਂ ਦੇ ਵਿੱਚੋਂ ਬਰਾਮਦ ਕੀਤੇ ਗਏ ਨੇ ਪੁਲਿਸ ਦੇ ਵੱਲੋਂ ਔਰ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈਗਾ। ਜ਼ਿਆਦਾ ਜਾਣਕਾਰੀ ਸਾਂਝੀ ਕਰਨਗੇ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੌਜੂਦ ਨੇ। ਚੁਗਾਵਾਂ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ।
ਧੰਨਵਾਦ ਜੀ।
ਚੁਗਾਵਾਂ ਸਾਹਿਬ, ਦੇਖੋ ਆਪਾਂ ਨਿੱਤ ਆਏ ਦਿਨ ਖਬਰਾਂ ਸਾਂਝੀਆਂ ਕਰ ਰਹੇ ਹਾਂ, ਹਾਲਾਂਕਿ ਆਪਾਂ ਨੂੰ ਇੱਕਾ ਦੁੱਕਾ ਕਮੈਂਟ ਵੀ ਇਦਾਂ ਦੇ ਆ ਜਾਂਦੇ ਆ ਕਿ ਤੁਸੀਂ ਪੰਜਾਬੀਆਂ ਪਿੱਛੇ ਪੈ ਗਏ ਹੋ, ਪੰਜਾਬੀਆਂ ਦੀਆਂ ਖਬਰਾਂ ਦਈ ਜਾਂਦੇ ਹੋ, ਪਰ ਕਰੀਏ ਕੀ? ਦੇਖੋ ਜੇਕਰ ਵਿਦੇਸ਼ਾਂ ਦੇ ਵਿੱਚ ਅਸੀਂ ਟਲਦੇ ਨਹੀਂ ਹੈਗੇ ਤਾਂ ਇਦਾਂ ਦੀਆਂ ਖਬਰਾਂ ਆ ਰਹੀਆਂ ਨੇ ਤਾਂ ਤਾਂ ਹੀ ਸਖਤਾਈ ਵੱਧਦੀ ਜਾ ਰਹੀ ਹੈ ਇੱਥੇ।
ਬਿਲਕੁਲ ਝੰਡ ਸਾਹਿਬ, ਪਹਿਲੀ ਗੱਲ ਤਾਂ ਅਮਰੀਕਾ ਦੇ ਵਿੱਚ ਹਾਲਾਤ ਇਮੀਗ੍ਰੇਸ਼ਨ ਦੇ ਬਹੁਤ ਬਦ ਤੋਂ ਬਦਤਰ ਹੋਏ ਪਏ ਆ। ਦੂਜੇ ਪਾਸੇ ਸਾਡੇ ਪੰਜਾਬੀਆਂ ਦੇ ਕਾਰਨਾਮੇ ਜਿਹੜੇ ਆ ਉਹ ਵੀ ਬਦ ਤੋਂ ਬਦਤਰ ਹੋਏ ਫਿਰਦੇ ਆ। ਗੱਲ ਕਰੀਏ ਤੇ ਅਜੇ ਥੋੜੇ ਦਿਨ ਪਹਿਲਾਂ ਹੀ ਆਪਾਂ ਨਿਊਜ਼ ਕੀਤੀ ਸੀ ਕਿ ਆਪਣੇ ਤਕਰੀਬਨ 11-12 ਬੰਦੇ ਪੰਜਾਬੀ ਫੜੇ ਗਏ ਸੀ, ਜਿਨ੍ਹਾਂ ਨੇ ਤਕਰੀਬਨ ਕਹਿ ਲਓ ਕਿ ਲੱਖਾਂ ਡਾਲਰਾਂ ਦਾ ਸਮਾਨ ਜਿਹੜਾ ਆ ਉਹ ਕਾਰਗੋ ਥੈਫਟ ਕੀਤਾ ਸੀਗਾ। ਮਤਲਬ ਕਿ ਕੰਪਨੀਆਂ ਬਣਾ ਕੇ ਸਮਾਨ ਚੱਕਦੇ ਸੀਗੇ ਪਰ ਡਿਲੀਵਰ ਨਹੀਂ ਕਰਦੇ ਸੀ, ਤੇ ਜਾਂ ਇੰਸ਼ੋਰੈਂਸ ਕੋਲੋਂ ਕਲੇਮ ਲੈ ਲੈਂਦੇ ਸੀ ਜਾਂ ਉਹ ਸਮਾਨ ਖੁਰਦ-ਬੁਰਦ ਕਰ ਦਿੰਦੇ ਸੀ। ਪਰ ਆਹ ਤਾਂ ਯਾਰ ਹੈਰਾਨੀ ਕਰਨ ਵਾਲੀ ਗੱਲ ਹੈ ਕਿ ਦੇਖੋ Amazon ਦਾ ਜਿਹੜਾ ਸਮਾਨ ਸੀਗਾ ਇਹ ਈਸਟ ਤੋਂ ਲੋਡ ਲੈ ਕੇ ਆਉਂਦੇ ਸੀ ਤੇ ਕੈਲੀਫੋਰਨੀਆ ਇਹਨਾਂ ਨੇ ਡਿਲੀਵਰ ਕਰਨੇ ਹੁੰਦੇ ਸੀਗੇ, ਤੇ ਇਹਨਾਂ ਸਰਦਾਰਾਂ ਨੇ ਸਮਾਨ ਡਿਲੀਵਰ ਹੀ ਨਹੀਂ ਕੀਤਾ।
ਹੂੰ।
25 ਪੈਲਟ ਮਰਚੈਂਡਾਈਜ਼ ਜਿਹੜੀ ਹੈ $5 ਲੱਖ ਦੇ ਵਰਥ ਉਹਦੀ ਵੈਲਿਊ ਹੈਗੀ ਆ, ਇਹਨਾਂ ਦੇ ਘਰੋਂ ਹੀ ਫੜੀ ਗਈ ਹੈ।
ਜੀ।
ਦੱਸੋ, ਕਰ ਲਓ ਗੱਲ, ਕੀ ਕਹਿਣਾ ਸਾਹਿਬ? ਇਹ ਇਹਨਾਂ ਲੋਕਾਂ ਨੂੰ ਅਸੀਂ ਕੀ ਕਹੀਏ? ਸਾਨੂੰ ਲੋਕੀ ਕਮੈਂਟ ਕਰਦੇ ਆ ਕਿ ਵੇਖੋ ਜੀ, ਇੱਕ ਤਾਂ ਤੁਸੀਂ ਪੰਜਾਬੀਆਂ ਨੂੰ ਡਰਾਉਂਦੇ ਬੜੇ ਹੋ, ਇੱਕ ਤੁਸੀਂ ਜਦੋਂ ਕੋਈ ਖਬਰ ਕਰਦੇ ਹੋ ਪੰਜਾਬੀਆਂ ਦੀ ਮਾੜੀ ਖਬਰ ਹੀ ਕਰਦੇ ਹੋ, ਕੋਈ ਚੰਗੀ ਗੱਲ ਵੀ ਕਰ ਲਿਆ ਕਰੋ। ਹੁਣ ਚੰਗੀ ਜਦੋਂ ਆਉਂਦੀ ਉਹ ਵੀ ਕਰਦੇ ਹੀ ਆ। ਇੱਕ ਸਾਡੇ ਪੰਜਾਬੀ ਨੇ ਉਧਰ ਅਬੂ ਧਾਬੀ ਵਿੱਚ ਜਿਹੜਾ ਸਲੈਪ, ਜਿਹੜਾ ਪਾਵਰ ਸਲੈਪ ਵਾਲਾ ਹੋਇਆ ਸੀਗਾ ਟੂਰਨਾਮੈਂਟ, ਉਹਦੇ ਵਿੱਚ ਥੱਪੜ ਮਾਰ ਕੇ ਰੂਸ ਦੇ ਇੱਕ ਕਹਿ ਲਓ ਖਿਡਾਰੀ ਨੂੰ ਉਹ ਪਹਿਲੀ ਵਾਰੀ ਜ਼ਿੰਦਗੀ 'ਚ ਚਿੱਤ ਕੀਤਾ ਸੀ, ਉਹ ਵੀ ਚੰਗੀ ਖਬਰ ਸੀ।
ਹਾਂ।
ਪਰ ਹੁਣ ਅਸੀਂ ਕਰੀਏ ਕੀ? ਖਬਰਾਂ ਆਉਂਦੀਆਂ ਹੀ ਇਦਾਂ ਦੀਆਂ ਪਈਆਂ ਆ। ਹੁਣ ਝੰਡ ਸਾਹਿਬ ਕੋਈ ਗੱਲ ਕਰਨ ਵਾਲੀ ਹੈ ਕੋਈ? ਇਹ ਤਾਂ ਬੇਸ਼ਰਮੀ ਦੀ ਮੈਂ ਕਹਿੰਦਾ ਵੀ ਇੰਤਹਾ ਹੀ ਹੋ ਗਈ ਹੈ ਕਿ ਦੇਖੋ ਇਹ ਰਾਤੋਂ ਰਾਤ ਅਮੀਰ ਬਣਨ ਦੇ ਐਡੇ ਭੈੜੇ ਸੁਪਨੇ ਕਿ ਸਿਰਫ ਤੁਹਾਨੂੰ ਪੈਸਾ ਪੈਸਾ, ਡਾਲਰ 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 ਤੋਂ ਬਿਨਾਂ ਕੋਈ ਇੱਜ਼ਤ ਦਾ ਵੀ ਕੋਈ ਕੰਮ ਕਰ ਲਓ।
ਯਾਰ ਤੁਸੀਂ ਕੀ ਕਰੀ ਜਾਂਦੇ ਆ? ਕਿਤੇ ਕੋਈ ਟਰੱਕ ਠੋਕੀ ਜਾ ਰਿਹਾ, ਐਕਸੀਡੈਂਟ ਕਰੀ ਜਾ ਰਿਹਾ, ਕਿਤੇ ਕੋਈ ਚੋਰੀ ਲਾਇਸੈਂਸ ਬਣਾਈ ਜਾ ਰਿਹਾ, ਪੈਸੇ ਦੇ ਕੇ ਲਾਇਸੈਂਸ ਬਣਾ ਬਣਾ ਕੇ ਉਹ ਕੌਮ ਦਾ ਨਾਂ ਬਦਨਾਮ ਕਰੀ ਜਾਂਦਾ, ਕਿਤੇ ਕੋਈ ਚੋਰੀਆਂ ਕਰ ਕਰਕੇ, ਕਿਤੇ ਕੋਈ ਲੋਡ ਹੀ ਗਾਇਬ ਕਰੀ ਜਾਂਦਾ ਆ, ਉੱਥੋਂ ਫੜੀ ਜਾਂਦੇ ਬੰਦੇ, ਕੋਈ ਨਸ਼ਾ ਵੇਚੀ ਜਾਂਦਾ, ਉੱਥੋਂ ਬੰਦੇ ਫੜੀ ਜਾਂਦੇ ਆ। ਆਹ ਤਾਂ ਹੁਣ ਝੰਡ ਸਾਹਿਬ ਜਿਹੜੀ ਖਬਰ ਆਈ ਹੈ ਨਾ, ਇਹਨੇ ਤਾਂ ਪੰਜਾਬੀਆਂ ਦੇ ਸਿਰ ਨੀਵੇਂ ਕਰ ਦਿੱਤੇ ਆ।
ਜੀ।
ਤੇ ਦੇਖੋ, ਇਹ Amazon ਉਹ ਕੰਪਨੀ ਹੈ ਜਿਹੜੇ ਕਿ ਜੇ ਉਹਨਾਂ ਦੇ ਲੋਡ ਵੀ ਆਪਾਂ ਲੈ ਕੇ ਆਉਂਦੇ ਆ ਨਾ, ਲੋਡਾਂ ਦੇ ਅੰਦਰ ਵੀ ਉਹਨਾਂ ਨੇ ਟਰੈਕਰ ਲਾਏ ਹੁੰਦੇ ਆ, ਬਾਕੀ ਉਹਨਾਂ ਦੇ ਟ੍ਰੇਲਰਾਂ ਵਿੱਚ ਟਰੈਕਰ ਤਾਂ ਹੁੰਦੇ ਹੀ ਹੁੰਦੇ ਆ। ਤੇ ਇਹ ਦੇਖ ਲਓ ਵੀ ਇਹ ਕਹਿੰਦੇ ਆ ਵੀ Modesto ਤੇ ਟਰਲਕ ਦੇ ਏਰੀਏ ਦੇ ਵਿੱਚੋਂ ਇਹ ਚੋਰੀ ਜਿਹੜੀ ਹੈ ਉਹ ਰਿਕਵਰ ਕੀਤੀ ਗਈ ਹੈ। ਤੇ ਇਹ ਜਦੋਂ ਆਪਾਂ ਖਬਰ ਪੜ੍ਹ ਰਹੇ ਹਾਂ ਕਿ ਕੈਲੀਫੋਰਨੀਆ ਦੇ ਡਿਪਟੀਜ਼ ਨੇ ਹਾਫ ਆਫ ਮਿਲੀਅਨ ਡਾਲਰ ਦੇ ਵਰਥ ਆਫ ਸਟੋਲਨ Amazon ਜਿਹੜੀ ਮਰਚੈਂਡਾਈਜ਼ ਹੈ ਉਹ ਦੋ ਪੰਜਾਬੀਆਂ ਦੇ ਕੋਲੋਂ, ਕਹਿੰਦੇ ਆ ਕਿ after nearby half million dollar worth of stolen Amazon merchandise was recovered by deputies in Northern California. ਜਦੋਂ ਆਪਾਂ ਗੱਲ ਕਰ ਰਹੇ ਹਾਂ ਕਿ ਇਹ ਇਹਨਾਂ ਨੇ ਲੁਕੋਈ ਕਿੱਥੇ ਸੀਗੇ, ਕਹਿੰਦੇ ਵੀ ਇੱਕ ਤਾਂ ਟਰਲਕ ਦੇ ਵਿੱਚ ਇੱਕ ਪੰਜਾਬੀ ਹੈ ਜਿਸ ਨੇ ਕਹਿ ਲਓ ਕਿ ਆਪਣੇ ਘਰੇ ਹੀ ਇੱਕ ਆਪਣੀ ਇੱਕ ਕਮਰਸ਼ੀਅਲ ਪ੍ਰਾਪਰਟੀ ਸੀਗੀ, ਰੈਜ਼ੀਡੈਂਸ਼ੀਅਲ ਪ੍ਰਾਪਰਟੀ ਦੇ ਕੋਲ, ਉੱਥੇ ਸਮਾਨ ਲੁਕੋਇਆ ਹੋਇਆ ਸੀ। ਉਹਦਾ ਨਾਂ ਸੀਗਾ ਰਵਿੰਦਰ ਸਿੰਘ, ਇਹ ਤਕਰੀਬਨ 58 ਸਾਲ ਦਾ ਆ। ਤੇ ਦੂਜਾ ਹੈਗਾ ਆ Modesto ਦਾ ਨੇਪਾਲ ਸਿੰਘ, 36 ਸਾਲ ਇਹਦੀ ਉਮਰ ਹੈ। ਤੇ ਇਹ ਦੋਵੇਂ ਰਲ ਕੇ ਹੀ ਲੱਗਦਾ ਇਹ ਕੰਮ ਕਰੀ ਜਾ ਰਹੇ ਸੀ। ਤੇ ਇਹਨਾਂ ਨੇ ਇੱਕ ਕਹਿੰਦੇ ਕਿ ਚੰਗਾ ਖਾਸਾ ਕਾਰੋਬਾਰ ਜੋੜ ਲਿਆ ਸੀਗਾ ਵੀ ਲੋੜ ਹੀ ਨਹੀਂ ਇੰਨਾ ਹੈਵੀ ਕੰਮ ਕਰਨ ਦੀ, ਚੁੱਪ ਕਰਕੇ ਲੋਡ ਲਿਆਓ ਤੇ ਡਿਲੀਵਰ ਕਰੋ ਨਾ, ਤੇ ਇੱਥੇ ਹੀ ਇਕੱਠੇ ਕਰੀ ਜਾਓ ਤੇ ਬਾਅਦ ਚ ਵੇਚੀ ਜਾਓ। ਤੇ ਝੰਡ ਸਾਹਿਬ, ਮੈਨੂੰ ਤਾਂ ਆਉਂਦੀ ਆ ਸ਼ਰਮ ਇਹੋ ਜਿਹੀਆਂ ਗੱਲਾਂ ਕਰਨ ਲੱਗਿਆਂ ਵੀ ਅਸੀਂ ਲੋਕ ਕਰਦੇ ਕੀ ਆ। ਸਾਡੇ ਨਾਮ ਪਿੱਛੇ ਲੱਗਦਾ ਸਿੰਘ, ਗੱਲਾਂ ਅਸੀਂ ਕਰਦੇ ਆ ਆਪਣੇ ਪੁਰਖਿਆਂ ਦੀਆਂ, ਗੱਲਾਂ ਅਸੀਂ ਕਰਦੇ ਆ ਹਰੀ ਸਿੰਘ ਨਲਵੇ ਦੀਆਂ, ਮਹਾਰਾਜਾ ਰਣਜੀਤ ਸਿੰਘ ਦੀਆਂ, ਤੇ ਕੰਮ ਕਿਹੜੇ ਅਸੀਂ ਫੜੇ ਹੋਏ ਆ? ਨਾਮ ਪਿੱਛੇ ਸਿੰਘ ਲਾਇਆ ਹੋਇਆ ਤੇ ਕੰਮ ਕਰਦੇ ਆ ਅਸੀਂ ਕਹਿੰਦੇ ਆ ਵੀ ਦੁਨੀਆ ਦੇ ਸਭ ਤੋਂ ਮਾੜੇ ਲੋਕਾਂ ਦੇ ਵਰਗੇ। ਤੇ ਆਹ ਜਿਹੜੀ ਖਬਰ ਹੈ ਇਹਨੇ ਤਾਂ ਭਾਈ ਹਿਲਾ ਕੇ ਰੱਖ ਦਿੱਤਾ ਬਈ ਇਹ ਤੋਂ ਅੱਗੇ ਹੁਣ ਅਸੀਂ ਕੀ ਖਬਰ ਕਰੀਏ, ਦੱਸੋ।
ਚੁਗਾਵਾਂ ਸਾਹਿਬ, ਦੇਖੋ ਕਹਿੰਦੇ ਹੁੰਦੇ ਨਾ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਇਹ ਪਹਿਲਾਂ ਵੀ ਤਾਂ ਇਹੋ ਜਿਹੇ ਕਾਰੇ ਕਰਦੇ ਹੋਣੇ ਤੇ ਅੱਜ ਫੜੇ ਗਏ ਜੀ।
ਨਹੀਂ ਵੇਖੋ, ਇਹ ਕੋਈ ਇੱਕੋ ਦਿਨ ਤੇ ਇਹਨਾਂ ਨੇ ਇੰਨਾ ਸਮਾਨ ਕਿਤੇ ਜੋੜ ਲਿਆ ਨਹੀਂ, ਕੀ ਪਤਾ ਇੱਕ ਇੱਕ ਦੋ ਦੋ ਚਾਰ ਚਾਰ ਪੈਲਟ ਕਰਕੇ ਲਾਉਂਦੇ ਹੋਣ ਤੇ ਹੌਲੀ ਹੌਲੀ ਇਕੱਠੇ ਕਰੀ ਜਾਂਦੇ ਆ। ਪਰ ਆਪਾਂ ਉਹ ਗੱਲ ਤਾਂ ਅਲੱਗ ਹੈ, ਆਪਾਂ ਗੱਲ ਕਰਦੇ ਹਾਂ ਵੀ ਬੰਦੇ ਦਾ ਲਾਲਚ ਕਿੱਥੇ ਤੱਕ ਜਾਂਦਾ ਯਾਰ।
ਜੀ।
ਇੰਨਾ ਵੀ ਨਹੀਂ ਪਤਾ, ਐਡੇ ਬਦ ਦਿਮਾਗ ਇਹ ਲੋਕ ਹੈਗੇ ਆ ਵੀ ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਇਹ ਜਿਹੜਾ ਸਮਾਨ ਜੋੜ ਜੋੜ ਕੇ ਤੁਸੀਂ ਬੇਵਕੂਫੋ ਘਰੇ ਰੱਖੀ ਜਾਂਦੇ ਆ, ਆਪਣੀਆਂ ਪ੍ਰਾਪਰਟੀਆਂ 'ਚ ਰੱਖੀ ਜਾਂਦੇ ਆ। ਇਹ ਲੱਗਦਾ ਆ ਕਿ ਇਹਨਾਂ ਨੂੰ ਸਮਝ ਆਉਂਦਾ ਕਿ ਦੁਨੀਆ ਤੇ ਅਸੀਂ ਦੋ ਜਣੇ ਰਹਿ ਰਹੇ ਆ, ਬਾਕੀ ਦੁਨੀਆ ਹੈ ਹੀ ਨਹੀਂ ਇੱਥੇ। ਉਹ ਬਾਈ ਜੀ, ਜਿਨ੍ਹਾਂ ਕੰਪਨੀਆਂ ਦਾ ਸਮਾਨ ਹੈ, ਜਿਨ੍ਹਾਂ ਨੇ ਕਰੋੜਾਂ ਡਾਲਰ ਲਾ ਕੇ ਕੰਪਨੀਆਂ ਖੜੀਆਂ ਕੀਤੀਆਂ ਨੇ, ਕਹਿੰਦੇ ਆ ਵੀ ਉਹਨਾਂ ਨੂੰ ਸਾਰਾ ਪਤਾ ਹੁੰਦਾ ਆ ਕਿ ਸਾਡਾ ਸਮਾਨ ਕਿੱਥੇ ਜਾ ਰਿਹਾ, ਕਿੰਨਾ ਜਾ ਰਿਹਾ, ਕਿੰਨਾ ਡਿਲੀਵਰ ਹੋਇਆ, ਕਿੰਨਾ ਰਾਹ 'ਚ ਰਹਿ ਗਿਆ। ਤੇ ਇਹ ਤਾਂ ਹੁੰਦਾ ਨਹੀਂ ਵੀ ਚਲੋ ਇੱਕ ਦੋ ਵਾਰੀ ਤਾਂ ਪੈਲਟ ਕਿਤੇ ਰਹਿ ਗਿਆ ਜਾਂ ਵੱਖਰੀ ਗੱਲ ਹੈ। ਆ 25 ਪੈਲਟ ਆਪਣੇ ਘਰੇ ਰੱਖ ਕੇ ਬੈਠੇ ਸੀ ਦੋਵੇਂ ਜਾਣੇ। ਇਹਨਾਂ ਲੋਕਾਂ ਕਰਕੇ ਤਾਂ ਸਾਡੇ ਲੋਕ ਇਸ ਟਾਈਮ ਬਦਨਾਮੀ ਦੇ ਡਰ ਤੋਂ ਜਿਉਂਦੇ ਪਏ ਆ। ਤਾਂ ਅਸੀਂ ਤੁਹਾਨੂੰ ਅਜੇ ਇੱਕ ਕੱਲ੍ਹ ਦੀ ਗੱਲ ਦੱਸਦੇ ਹਾਂ, ਜਿਹੜੇ ਆਪਣੇ ਹਰਮੀਤ ਢਿੱਲੋਂ ਹੈਗੇ ਨੇ ਇਸ ਟਾਈਮ ਰਿਪਬਲਿਕਨ ਪਾਰਟੀ ਦੇ ਵਿੱਚ, ਉਹਨਾਂ ਨੂੰ ਕਾਫੀ ਵੱਡੀ ਜ਼ਿੰਮੇਵਾਰੀ ਟਰੰਪ ਸਾਹਿਬ ਨੇ ਦਿੱਤੀ ਹੋਈ ਹੈ। ਉਹ ਹਜੇ ਕੱਲ੍ਹ ਹੀ ਬਿਆਨ ਦੇ ਰਹੇ ਸੀ ਵੀ ਜਿਹੜੇ ਕੋਈ ਪੰਜਾਬੀ ਜਿਹੜੇ ਟਰੱਕਾਂ ਦੇ ਜਿਹੜੇ ਐਕਸੀਡੈਂਟ ਹੋਏ ਆ, ਉਹਨਾਂ ਕਰਕੇ ਪੂਰੀ ਸਿੱਖ ਕੌਮ ਨੂੰ ਬਦਨਾਮ ਨਾ ਕੀਤਾ ਜਾਵੇ, ਕਿਉਂਕਿ ਸਿੱਖ ਕੌਮ ਬੜੀ ਬਹਾਦਰ ਕੌਮ ਹੈ ਤੇ ਇਹਨਾਂ ਦੇ ਬਹੁਤ ਵਧੀਆ ਕਾਰਨਾਮੇ ਆ, ਬਹੁਤ ਵਧੀਆ ਲੋਕ ਹੈ, ਇਹ ਸੈਲਫਲੈਸ ਲੋਕ ਹੈਗੇ ਨੇ, ਇਹ ਸੇਵਾ ਕਰਦੇ ਆ, ਇਹ ਕਹਿ ਲਓ ਕਿ ਹਰ ਥਾਂ ਤੇ, ਹਰ ਭੀੜ ਤੇ, ਹਰ ਮੁਸੀਬਤ ਤੇ ਜਾ ਕੇ ਖੜੇ ਹੁੰਦੇ ਆ। ਇਹ ਬਹੁਤ ਵਧੀਆ ਸਿੱਖ ਕੌਮ ਹੈਗੀ ਹੈ, ਇਹਨਾਂ ਨੂੰ ਇਦਾਂ ਦੀ ਬਦਨਾਮੀ ਨਾ ਦਿੱਤੀ ਜਾਵੇ। ਉਹ ਨਾ ਹੋਵੇ ਕੰਟਰੀ ਦੇ ਵਿੱਚ ਜਿਹੜੇ ਆ ਨਸਲਵਾਦੀ ਜਿਹੜੇ ਹਮਲੇ ਸ਼ੁਰੂ ਹੋ ਜਾਣ, ਜਿਹਦੇ ਕਰਕੇ ਪੰਜਾਬੀਆਂ ਨੂੰ ਜਿਹੜਾ ਮੁਸੀਬਤਾਂ ਝੱਲਣੀਆਂ ਪੈ ਸਕਦੀਆਂ। ਉਹ ਤਾਂ ਉਧਰ ਇਹੋ ਜਿਹੀ ਚਾਰਾਜੋਈ ਕਰ ਰਿਹਾ ਵੀ ਗਵਰਨਮੈਂਟ ਨੂੰ ਕਨਵਿੰਸ ਕੀਤਾ ਜਾਵੇ ਕਿ ਇਹੋ ਜਿਹੀਆਂ ਨਿਊਜ਼ ਜਿਹੜੀਆਂ ਨਾ ਫਲੈਸ਼ ਕੀਤੀਆਂ ਜਾਣ, ਤੇ ਇੱਧਰ ਜਿਹੜੇ ਸਾਡੇ ਆਹ ਸੂਰਮੇ ਆ, ਇਹ ਨਵੀਆਂ ਸੂਰਮਗਤੀਆਂ ਕਰੀ ਜਾਂਦੇ ਆ, ਇਹ ਨਵੇਂ ਕਾਰਨਾਮੇ ਕਰੀ ਜਾਂਦੇ ਆ। ਇਹਨਾਂ ਨੇ ਕੋਈ ਹੱਦ ਛੱਡੀ ਨਹੀਂ। ਅਜੇ ਥੋੜੇ ਦਿਨ ਪਹਿਲਾਂ ਉਹ ਜਿਹੜੇ 11-12 ਸੂਰਮੇ ਫੜੇ ਸੀਗੇ, ਉਹਨਾਂ ਦੀ ਖਬਰ ਕਰਕੇ ਹਟੇ ਸੀ ਭਾਈ, ਉਹ ਪੂਰੇ ਦੇ ਪੂਰੇ ਟ੍ਰੇਲਰ ਹੀ ਚੋਰੀ ਕਰੀ ਜਾਂਦੇ ਸੀ, ਤੇ ਇਹਨਾਂ ਨੇ Amazon ਨੂੰ ਥੁੱਕ ਲਾਤਾ ਤੇ ਬਾਈ ਹੁਣ ਤਾਂ ਫੜੇ ਗਏ ਆ, ਅੰਦਰ ਚਲੇ ਗਏ ਆ, ਸਾਰੀ ਉਮਰ ਅੰਦਰ ਗੁਜ਼ਾਰਨਗੇ, ਬਾਅਦ ਚ ਡਿਪੋਰਟ ਵੀ ਹੋਣਗੇ। ਪਰ ਜਿਹੜਾ ਆ ਬਾਕੀਆਂ ਲਈ ਖੂਹ ਪੱਟੀ ਜਾਂਦੇ ਆ, ਖਾਤੇ ਤਿਆਰ ਕਰੀ ਜਾਂਦੇ ਆ, ਜਿਹੜੇ ਵਿਚਾਰੇ ਚੰਗੇ ਭਲੇ ਟਰੱਕ ਚਲਾਉਂਦੇ ਆ, ਕੋਈ ਮਾੜਾ ਕੰਮ ਨਹੀਂ ਕਰਦੇ, ਲੋਕ ਤਾਂ ਉਹਨਾਂ ਨੂੰ ਵੇਖਦੇ ਆ ਨਾ ਅੱਖਾਂ ਘੂਰ ਘੂਰ ਕੇ। ਆਪ ਦੇਖੋ ਥੱਲੇ ਜਿਹੜੇ ਕਮੈਂਟ ਆਏ ਆ ਝੰਡ ਸਾਹਿਬ, ਜਿਹੜੇ ਥੱਲੇ ਕਮੈਂਟ ਕੀਤੇ ਨਾ ਲੋਕਾਂ ਨੇ, ਇਹ ਪਤਾ ਲੋਕ ਕੀ ਕਮੈਂਟ ਕਰਦੇ ਪਏ ਆ? ਕਹਿੰਦੇ ਇਹ ਸਿੰਘ ਜਿਹੜੇ ਆ, ਕਹਿੰਦੇ ਇਦਾਂ ਦੇ ਕੰਮ ਹੀ ਕਰਦੇ ਆ, ਜਾਂ ਇਹ ਜਿਹੜੇ ਟਰੱਕਾਂ ਦੇ ਐਕਸੀਡੈਂਟ ਕਰਦੇ ਆ, ਯੂ ਟਰਨ ਮਾਰਦੇ ਆ, ਇਹ ਕਹਿੰਦਾ ਉਹੀ ਨੇ ਜਿਹੜੇ ਚੋਰੀਆਂ ਕਰਦੇ ਆ। ਦੱਸੋ ਆਹ ਹੁਣ ਸਾਨੂੰ ਸਲੋਗਨ ਮਿਲਦੇ ਪਏ ਆ।
ਬਿਲਕੁਲ ਬਿਲਕੁਲ। ਨਾਲ ਹੀ ਚੁਗਾਵਾਂ ਸਾਹਿਬ, ਦੇਖੋ ਜਦੋਂ ਇਦਾਂ ਦੀਆਂ ਘਟਨਾਵਾਂ ਵੱਡੇ ਪੱਧਰ ਤੇ ਵਾਪਰ ਰਹੀਆਂ ਨੇ, ਖਾਸ ਕਰਕੇ ਕਿਉਂਕਿ ਇੰਗਲਿਸ਼ ਮੀਡੀਆ ਦੀ ਆਪਾਂ ਗੱਲ ਕਰੀਏ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਪ੍ਰਵਾਸ ਹੋਇਆ ਹੈ, ਜਿਹੜੇ ਇੱਧਰ ਲੋਕ ਆਏ ਨੇ ਉਹਨੂੰ ਕਿਸ ਤਰੀਕੇ ਦੇ ਨਾਲ ਵੱਡੀ ਪੱਧਰ ਤੇ ਦਿਖਾ ਰਿਹਾ ਹੈਗਾ ਹੈ ਜਦੋਂ ਕੋਈ ਇਸ ਤਰ੍ਹਾਂ ਦੇ ਹਾਦਸੇ ਵਾਪਰ ਰਹੇ ਨੇ। ਫਿਰ ਨਾਲ ਦੀ ਨਾਲ ਇਹ ਵੀ ਚਰਚਾ ਕਰਨੀ ਬਣਦੀ ਹੈ। ਦੇਖੋ ਇਹ ਕਾਲੀਆਂ ਇੱਕਾ ਦੁੱਕਾ ਭੇਡਾਂ ਜਿਹੜੀਆਂ ਹੁੰਦੀਆਂ ਨਾ, ਉਹ ਹਰ ਕਮਿਊਨਿਟੀ ਦੇ ਵਿੱਚ ਹੁੰਦੀਆਂ, ਤੇ ਇਹ ਵੀ ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਹੈਗੀਆਂ ਕਿ ਜਿਹੜੇ ਮਾੜੇ ਬੰਦੇ ਹੁੰਦੇ ਨਾ, ਉਹਦਾ ਕੋਈ ਜਾਤ, ਧਰਮ, ਜਾਂ ਫਿਰ ਉਹਦਾ ਕੋਈ ਨਾਤਾ ਨਹੀਂ ਹੁੰਦਾ, ਚਾਹੇ ਉਹ ਕਿਸੇ ਵੀ ਕੌਮ ਦਾ, ਮਜ਼ਹਬ ਦਾ ਹੋ ਸਕਦਾ ਹੈ। ਆਪਾਂ ਦੇਖਿਆ PUNJAB ਦੇ ਵਿੱਚ ਹੁਸ਼ਿਆਰਪੁਰ ਤੋਂ ਖਬਰ ਆਈ ਸੀ ਕਿ ਜਦੋਂ ਪ੍ਰਵਾਸੀ ਦੇ ਵੱਲੋਂ ਇੱਕ ਬਹੁਤ ਗਲਤ ਹਰਕਤ ਕੀਤੀ ਗਈ ਔਰ ਸਾਰੇ ਆਪਾਂ ਪੰਜਾਬੀਆਂ ਨੇ ਕੀ ਕੀਤਾ, ਉੱਥੇ ਵੀ ਸਾਰੇ ਜਿੰਨੇ ਵੀ ਪ੍ਰਵਾਸੀ ਆਏ ਸੀਗੇ ਉਹਨਾਂ ਨੂੰ ਇੱਕੇ ਰੱਸੇ ਬੰਨ੍ਹਤਾ ਕਿ ਇਹਨਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ ਹੈ। ਤੇ ਇਸੇ ਤਰੀਕੇ ਦੇ ਨਾਲ ਹੁਣ ਇੱਥੇ ਵੀ ਹੈ, ਇੱਥੇ ਵੀ ਨਫ਼ਰਤ ਦੀ ਭਾਵਨਾ ਦੇ ਨਾਲ ਸਾਨੂੰ ਦੇਖਿਆ ਜਾ ਰਿਹਾ ਹੈਗਾ।
ਬਿਲਕੁਲ ਬਿਲਕੁਲ, ਨਫ਼ਰਤ ਦੀ ਭਾਵਨਾ ਨਾਲ ਲੋਕ ਦੇਖ ਰਹੇ ਆ ਤੇ ਉਹ ਕਹਿ ਰਹੇ ਆ ਵੀ ਇਹਨਾਂ ਲੋਕਾਂ ਨੂੰ, ਇਹ ਇਲੀਗਲ ਲੋਕ ਨੇ, ਇਲੀਗਲ ਤਰੀਕੇ ਨਾਲ ਇਹ ਬਾਰਡਰ ਕ੍ਰਾਸ ਕਰ ਕਰਕੇ ਆਏ ਹੋਏ ਨੇ।
ਜੀ।
ਉਹਨਾਂ ਨੂੰ ਲੱਗਦਾ ਕਿ ਜਿੰਨੇ ਪੰਜਾਬੀ ਆ, ਜਿੰਨੇ ਲੋਕ ਇਹ ਭਾਰਤ ਤੋਂ ਆਏ ਆ, ਸਾਰੇ ਇਹ ਕਹਿ ਲਓ ਕਿ ਬਾਰਡਰ ਕ੍ਰਾਸ ਕਰ ਕਰਕੇ ਆਏ ਆ ਤੇ ਕਹਿੰਦੇ ਇਹਨਾਂ ਨੂੰ ਬਾਹਰ ਕੱਢੋ ਇੱਥੋਂ ਤੇ ਤਾਂ ਸਾਡੀ ਕੰਟਰੀ ਜਿਹੜੀ ਸੇਫ ਰਹਿ ਸਕਦੀ ਆ। ਸੋ ਆਪਾਂ ਹੋਰ ਹੁਣ ਇੱਥੇ ਕੀ ਡਿਸਕਸ਼ਨ ਕਰ ਸਕਦੇ ਆ ਬਈ? ਇਹ ਤੋਂ ਮਾੜੀ ਗੱਲ, ਇਹਦੇ ਤੋਂ ਜਿਹੜੀ ਨੀਚਤਾ ਵਾਲੀ ਗੱਲ ਹੋ ਨਹੀਂ ਸਕਦੀ ਕਿ ਸਾਡੇ ਜਿਹੜੇ ਲੋਕ ਹੈ ਆਪਣੀ ਹੀ ਕਮਿਊਨਿਟੀ ਦਾ ਜਿਹੜਾ ਨਾਮ ਬਦਨਾਮ ਕਰਨ ਤੇ ਲੱਗੇ ਹੋਏ ਆ। ਇੰਨੇ ਲੋਕ ਜਿਹੜੇ ਸਾਡੇ ਵਧੀਆ ਸੇਵਾਵਾਂ ਕਰਕੇ, ਵਧੀਆ ਕੰਮ ਕਰ ਕਰਕੇ ਤੇ ਉਹ ਕਮਿਊਨਿਟੀ ਦਾ ਨਾਮ ਬਣਾਉਣ ਤੇ ਲੱਗੇ ਹੋਏ ਆ, ਤੇ ਇਹੋ ਜਿਹੀਆਂ ਕਾਲੀਆਂ ਭੇਡਾਂ ਨਿੱਤ ਆਏ ਦਿਨ ਕੋਈ ਨਾ ਕੋਈ ਇਹੋ ਜਿਹੀਆਂ ਬੇਵਕੂਫੀਆਂ ਕਰ ਕਰਕੇ, ਇਹਨਾਂ ਨੂੰ ਪਤਾ ਹੀ ਨਹੀਂਗਾ ਕਿ ਰਾਤੋਂ ਰਾਤ ਡਾਲਰ ਕਮਾ ਤਾਂ ਲਵੋਗੇ, ਰੱਖਣੇ ਕਿੱਥੇ ਆ? ਆ ਹੁਣ ਦੇਖੋ ਨਾ, ਫੜੇ ਗਏ ਆ। ਇਹਨਾਂ ਕੋਲ ਜਿਹੜਾ ਪਿਛਲਾ ਵੀ ਜਿਹੜਾ ਇਹਨਾਂ ਨੇ ਚੋਰੀ ਕੀਤੀ ਸੀ ਉਹ ਵੀ ਕਢਾਉਣਗੇ। ਇਹ ਤਾਂ ਹੁਣ ਫੜ ਲਈ, ਜਿਹੜੀ 25 ਪੈਲਟ ਫੜ ਲਏ ਆ, ਤੇ ਬਾਕੀ ਜਿਹੜਾ ਪਿਛਲਾ ਪੈਸਾ ਇੰਡੀਆ ਵੀ ਭੇਜਿਆ ਅਗਲੇ ਉੱਥੋਂ ਵੀ ਕਢਾ ਲਿਆਉਣਾ। ਜਿਹੜੀਆਂ ਤੁਸੀਂ ਉੱਥੇ ਇੱਥੋਂ ਜਿਹੜਾ ਚੋਰੀ ਕਰ ਕਰਕੇ ਇਦਾਂ ਦੇ ਡਾਲਰ ਕਮਾ ਕਮਾ ਕੇ ਇੰਡੀਆ ਭੇਜੀ ਜਾਂਦੇ ਆ, ਉੱਥੇ ਜ਼ਮੀਨਾਂ ਖਰੀਦੀ ਜਾਂਦੇ ਆ, ਜਦੋਂ ਇਹਨਾਂ ਨੇ ਫੜ ਲਿਆ ਨਾ ਬਈ, ਇਹਨਾਂ ਨੇ ਫਿਰ ਤੁਹਾਡੇ ਪਿੱਛੇ ਤੱਕ ਜਾਣਾ।
ਹੂੰ
ਇਹਨਾਂ ਨੇ ਤੁਹਾਡੇ ਉੱਥੇ ਪੂਰੇ ਕੀ ਕਹਿੰਦੇ ਆ ਕੱਪੜੇ ਲੁਹਾ ਕੇ ਚੰਗੀ ਤਰ੍ਹਾਂ ਦੇਖਣਾ ਵੀ ਕੀ ਕੀ ਬਣਾਇਆ ਤੁਸੀਂ, ਤੇ ਸਾਰਾ ਕੁਝ ਤੁਹਾਡਾ ਉੱਥੋਂ ਜਾ ਕੇ ਖੰਗਾਲ ਕੇ ਲੈ ਕੇ ਆਉਣਗੇ ਬਾਈ ਜੀ, ਛੱਡਦੇ ਨਹੀਂ, ਕਿਉਂਕਿ ਬੜੇ ਲੋਕ ਪਹਿਲਾਂ ਵੀ ਇਦਾਂ ਕਰ ਚੁੱਕੇ ਆ ਤੇ ਵੇਖੋ ਉਹਨਾਂ ਦੇ ਹਾਲਾਤ ਕੀ ਨੇ, ਜੇਲ੍ਹਾਂ ਭਰੀਆਂ ਪਈਆਂ ਨੇ।
ਹੂੰ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸੋ ਚੰਗੇ ਰਹੋ, ਚੰਗੇ ਬਣੋ, ਇਹੋ ਜਿਹੇ ਕੰਮ ਨਾ ਕਰੋ। ਸਾਡੀ ਤਾਂ ਹੱਥ ਜੋੜ ਕੇ ਅਪੀਲ ਹੈ ਪੰਜਾਬੀਆਂ ਨੂੰ, ਖਾਸ ਕਰਕੇ ਜਿਹੜੀ ਜਨਰੇਸ਼ਨ 10-12 ਸਾਲ ਤੋਂ ਨਵੀਂ ਆਈ ਹੈ, ਬਾਈ ਜੀ ਕਿਸੇ ਪਿੱਛੇ ਬੇਵਕੂਫ ਦੇ ਲੱਗ ਕੇ ਇਦਾਂ ਦੀ ਟਰੱਕਿੰਗ ਨਾ ਚਲਾਓ, ਇਦਾਂ ਦੀ ਚੋਰੀ ਦੇ ਕੰਮ ਨਾ ਕਰੋ। ਟਰੱਕਿੰਗ ਇੱਕ ਬਹੁਤ ਵਧੀਆ ਕਿੱਤਾ, ਜਿੰਨੇ ਮਰਜ਼ੀ ਤੁਸੀਂ ਵਧੀਆ ਤਰੀਕੇ ਨਾਲ ਡਾਲਰ ਬਣਾ ਸਕਦੇ ਆ। ਰਾਤੋਂ ਰਾਤ ਅਮੀਰ ਹੋਣ ਦੀ ਕੋਸ਼ਿਸ਼ ਵਿੱਚ ਨਾ ਆਪਣੇ ਪਰਿਵਾਰ ਦਾ, ਨਾ ਆਪਣਾ ਤੇ ਨਾ ਆਪਣੇ ਬੱਚਿਆਂ ਦਾ ਭਵਿੱਖ ਖਰਾਬ ਕਰੋ ਤੇ ਨਾ ਹੀ ਕਮਿਊਨਿਟੀ ਦਾ ਨਾਂ ਖਰਾਬ ਕਰੋ। ਸੋ ਇਹੋ ਜਿਹੇ ਲੋਕਾਂ ਨੂੰ ਨਸੀਹਤ ਹੈ ਕਿ ਅੱਗੇ ਦੇਖ ਲਓ ਬਈ ਕੀ ਕੁਝ ਹੋ ਰਿਹਾ। ਜੇ ਕੋਈ ਨਵੀਂ ਕਮਿਊਨਿਟੀ ਵਿੱਚੋਂ ਜੇ ਕੋਈ ਇਦਾਂ ਦਾ ਕਰਦਾ, ਉਹ ਛੱਡ ਦੇਵੇ ਤੇ ਉਹਦੇ ਵਾਸਤੇ ਚੰਗਾ ਆ, ਕਿਉਂਕਿ ਨਗਰ ਕੀਰਤਨ ਆ ਰਹੇ ਨੇ, ਉਹਨਾਂ ਦੇ ਵਿੱਚ ਪੰਜਾਬੀਆਂ ਨੇ ਆਪਣੀ ਸ਼ਮੂਲੀਅਤ ਕਰਕੇ ਇੱਥੋਂ ਦੀ ਕਮਿਊਨਿਟੀ ਨੂੰ ਦੱਸਣਾ ਵੀ ਅਸੀਂ ਕਿੰਨੇ ਚੰਗੇ ਬੰਦੇ ਆ। ਪਰ ਆਹ ਜਿਹੜੀਆਂ ਨਿਊਜ਼ ਜਿਹੜੀਆਂ ਆ ਰਹੀਆਂ ਇੰਗਲਿਸ਼ ਮੀਡੀਆ ਵਿੱਚ, ਇਹ ਕੋਈ ਚੰਗੀ ਗੱਲ ਨਹੀਂ ਲੱਗਦੀ ਪਈ।
ਜੀ ਜੀ।